ਹਾਂਜੀ ਸਰ, ਕੀ ਗੱਲਬਾਤ ਹੋਈ ਤੁਹਾਡੀ?
ਸਰ, ਇਹੀ ਹੈ ਵੀ ਕੁੱਤਿਆਂ ਦਾ ਥੋੜ੍ਹਾ ਬਚਾਅ ਰੱਖੋ ਵੀ ਬੱਚੇ ਵੀ ਖੇਡਦੇ ਵੀ ਹੈਗੇ ਆ ਜੀ।
ਹਾਂਜੀ, ਕਿਵੇਂ ਹੋਇਆ, ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲਿਆ ਇਹਨਾਂ ਦੇ ਬਾਰੇ?
ਮੈਨੂੰ ਸਰ ਵੀ ਮੈਂ ਤਾਂ ਕਿਤੇ ਆਪਣੀ ਸਿਸਟਰ ਕੋਲ ਗਿਆ ਥਾ ਵੀ ਮੇਰੇ ਘਰਦਿਆਂ ਨੇ ਫੋਨ ਕੀਤਾ ਵੀ ਇੱਦਾਂ ਦੀ ਗੱਲਬਾਤ ਵੀ ਕੁੱਤਿਆਂ ਨੇ ਕੱਟਿਆ ਪਿਆ।
ਜੀ।
ਤੋ ਇਹਨਾਂ ਨੂੰ ਫੋਨ ਕਰਕੇ ਹੀ ਬੁਲਾਇਆ ਸੀ।
ਜੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੋਨਿਕਾ ਦੇਵੀ।
ਹਾਂਜੀ, ਕਿਸ ਪਿੰਡ ਤੋਂ ਰਹਿਣ ਵਾਲੇ ਹੋ?
ਪੰਡੋਰੀ ਭਗਤ।
ਹਾਂਜੀ, ਕੀ ਵਾਰਦਾਤ ਹੋਈ ਤੁਹਾਡੇ ਬੱਚੇ ਨਾਲ?
ਹਾਂਜੀ, ਬਸ ਇਹ ਖੇਡਣ ਗਿਆ ਥਾ ਨਾ, ਬੈਟ ਬਾਲ ਖੇਡਣ, ਤੇ ਬਸ ਬਾਲ ਲੈਣ ਗਿਆ ਤਾਂ ਅੱਗੇ ਕੁੱਤੇ ਨੇ ਇਹਨੂੰ ਕੱਟਤਾ।
ਅਵਾਰਾ ਕੁੱਤਾ ਸੀਗਾ?
ਹਾਂਜੀ।
ਠੀਕ।
ਨਹੀਂ, ਘਰ ਥਾ ਕਿਸੇ ਨੇ ਬੰਨ੍ਹਿਆ ਆਪਣੇ।
ਜੀ।
ਹਾਂਜੀ, ਹਾਂਜੀ।
ਉਹਨਾਂ ਦੇ ਨਾਲ ਮਤਲਬ ਉਹ ਆਏ ਨਾ ਤੁਹਾਡੇ ਕੋਲ?
ਹਾਂਜੀ।
ਜਿਨ੍ਹਾਂ ਦਾ ਕੁੱਤਾ ਸੀਗਾ?
ਹਾਂਜੀ, ਹਾਂਜੀ, ਸਾਡੇ ਨਾਲ।
ਉਹਨਾਂ ਬਾਰੇ ਤੁਸੀਂ ਕੁਝ ਗੱਲ ਕਰਨਾ ਚਾਹੁੰਦੇ ਹੋ, ਕਹਿਣਾ ਚਾਹੁੰਦੇ ਹੋ ਉਹਨਾਂ ਵਾਸਤੇ ਕੁਝ?
ਉਹਨਾਂ ਨੇ ਤੇ ਸਾਨੂੰ ਦੱਸਿਆ ਨਹੀਂ, ਪਰ ਉਹਨਾਂ ਨੇ ਲੈ ਗਏ ਸੀ ਇਹਨੂੰ ਡਾਕਟਰ ਕੋਲ।
ਹਾਂਜੀ।
ਹਾਂਜੀ, ਫਿਰ ਬਾਅਦ 'ਚ ਘਰ ਚਲੇ ਗਏ ਫਿਰ। ਹਾਂਜੀ, ਇਹਦੇ ਡੈਡੀ ਵੀ ਨਹੀਂ ਸੀ ਘਰ, ਫਿਰ ਉਹਨਾਂ ਨੇ ਮੈਂ ਫੋਨ ਕੀਤਾ।
ਹੁਣ ਬੱਚੇ ਦੀ ਹਾਲਤ ਕਿਸ ਤਰ੍ਹਾਂ?
ਬੱਚੇ ਦੀ ਹਾਲਤ ਖਰਾਬ ਹੀ ਹੈ ਜੀ।
ਜੀ।
ਹਾਂਜੀ।
ਡਾਕਟਰ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਤੇ ਟਾਂਕੇ ਟੂੰਕੇ ਲਾਇਆ, ਪੱਟੀ ਪੁੱਟੀ ਕੀਤੀ ਹੈ, ਹਾਂਜੀ।
ਕਿੰਨੇ ਸਟਿਚ ਲੱਗੇ ਨੇ? ਹਾਂਜੀ, ਕਿੰਨੇ ਟਾਂਕੇ ਲੱਗੇ ਇਹਨਾਂ ਦੇ?
ਹਾਂਜੀ, ਪੰਜ ਲੱਗੇ।
ਹਾਂਜੀ। ਠੀਕ। ਹਾਂਜੀ, ਕੀ ਨਾਮ ਜੀ ਤੁਹਾਡਾ? ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਬਾਰੇ ਤੁਸੀਂ?
ਬੱਚਿਆਂ ਦਾ ਆਪਣਾ ਆਪਣੇ ਮਾਂ ਪਿਓ ਦਾ ਕਹਿਣਾ ਮੰਨਣਾ ਚਾਹੀਦਾ ਵਾ ਜੀ। ਬੱਚੇ ਦੇਖਣਾ ਵੀ ਕਿੱਧਰ ਜਾਂਦੇ ਨੇ, ਉਹਨਾਂ ਦਾ ਖਿਆਲ ਰੱਖਣਾ ਚਾਹੀਦਾ।
ਜਿਵੇਂ ਕਿ ਤੁਹਾਨੂੰ ਪਤਾ ਨਹੀਂ ਚੱਲਿਆ ਕਿ ਸਾਡਾ ਬੱਚਾ ਕਿੱਥੇ ਹੈ।
ਹਾਂਜੀ, ਹਾਂਜੀ।
ਠੀਕ।
ਔਰ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ, ਬੱਚਿਆਂ ਦੇ ਕੋਈ ਵੀ ਬਾਹਰੋਂ ਵੀ ਆਈ ਸਕਦੇ ਕੋਈ, ਹੈ ਨਾ, ਬੱਚੇ ਦੀ ਦੇਖਭਾਲ ਆਪੇ ਕਰਨੀ ਚਾਹੀਦੀ ਹੈ।
ਠੀਕ। ਹਾਂਜੀ, ਕੀ ਨਾਮ ਬੱਚਾ? ਹਾਂਜੀ, ਕੀ ਹੋਇਆ ਬੱਚੇ ਤੁਹਾਡੇ ਨੂੰ?
ਇੱਕ ਕੁੱਤਾ ਪਿਆ।
ਕਿੱਥੇ ਪੈ ਗਿਆ ਤੁਹਾਨੂੰ?
ਉਧਰ ਮੋਹਨ ਸਿੰਘ।
ਅੱਛਾ, ਕਿੰਨੇ ਕੁੱਤੇ ਸੀਗੇ?
ਇੱਕ।
ਸੱਟਾਂ ਕਿੱਥੇ ਕਿੱਥੇ ਲੱਗੀ, ਕਿੱਥੇ ਕਿੱਥੇ ਤੁਹਾਡੇ ਜ਼ਖਮ ਕੀਤੇ ਉਹਨਾਂ ਨੇ? ਠੀਕ।
ਟਾਂਕੇ।
ਟਾਂਕੇ ਲੱਗੇ ਆ? ਕਿੰਨੇ ਲੱਗੇ ਆ?
ਟਾਂਕੇ ਪੰਜ।